ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ ਟੌਪ ਤੇ ਇੱਕ ਬਈ HF cross ਆ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ। ਮੋਬਾਈਲ ਨੰਬਰ 98727969।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਬਾਈ ਭਦੌੜ ਆ। ਬਾਈ, ਜਿਹੜੀ ਜਰਸੀ ਦੇ ਨੇ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ ਜੀ ਹਜੇ 6-7 ਦਿਨ ਲੈ ਜੂ।
6-7 ਦਿਨ। ਕੀ ਰਿਕਾਰਡ ਆ ਦੁੱਧ ਦਾ?
ਇਹ ਤਾਂ ਪਹਿਲੇ ਸੂਏ ਜੀ 20 ਲੀਟਰ ਦਿੱਤਾ ਵਾ।
20 ਲੀਟਰ ਦਾ ਰਿਕਾਰਡ ਆ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਠੰਡੀ ਠੁੰਡੀ ਬਹੁਤ ਆ।
ਐਰਕੀ ਦੁੱਧ ਦੇ ਦੂ ਘੱਟੋ ਘੱਟ ਇਹ 24-25 ਲੀਟਰ, ਪੂਰੀ ਠੰਡੀ ਵਾਲਾ।
ਲੈ ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਲੈ ਲੇਵਾ ਰੱਖ
ਅਡਰ ਦੀ ਕੁਆਲਿਟੀ ਕਮਾਲ ਦੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
25 ਲੀਟਰ ਦੁੱਧ ਆਰਾਮ ਨਾਲ ਦਊ। ਬਾਕੀ ਕੱਦ ਵਾਲੀ ਜਰਸੀ ਆ, ਕੋਈ ਐ ਵੀ ਦੂਜੀ ਨਹੀਂ, ਪੰਜਾਬ ਵਾਲੀ ਜਰਸੀ ਆ।
ਸਹੀ ਗੱਲ ਆ ਬਾਈ, ਪੰਜਾਬ ਵਾਲੀ ਜਰਸੀ ਆ, ਕੱਦ ਵੱਡ ਚੰਗਾ ਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਚੰਗੀ ਆ, ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ।
ਹਾਂ ਵੀ ਅਗਲਾ ਕਹਿੰਦੇ ਨਿੱਕੀ ਜਰਸੀ ਆ, ਉਵੇਂ ਨਹੀਂ। ਹਾਂ 25 ਲੀਟਰ ਦੁੱਧ ਆਰਾਮ ਨਾਲ ਹੀ ਦੇ ਦੇਣਾ। ਹਾਂ ਆ ਜਾ।
ਤੇ ਕੀ ਮੁੱਲ ਰੱਖਿਆ ਵੀਰੇ ਇਹਦਾ?
ਮੁੱਲ ਦਾ 66,000 ਰੁਪਏ।
ਮਾਨਤਾਨ ਹੋ ਜੂ?
ਹਾਂ
66,000 ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਬਾਕੀ ਐ ਕੱਦ ਵਾਲੀ ਆ, ਕੋਈ ਜਾਣ ਜਾਂਦ ਵਾਲੀ ਐ, ਮੈਨੂੰ ਨਿੱਕੀ ਜਿਹੀ ਨਹੀਂ ਜਰਸੀ ਐ, ਪੂਰਾ ਬੈੱਡ ਬੁੱਡ ਜਰਸੀ ਆ ਪੂਰਾ।
ਕੱਦ ਵਾਲੀ ਆ, ਜਾਨ ਜੂਨ ਚੰਗੀ ਆ, ਥਣ ਲੇਵਾ ਚੰਗਾ, 5-4 ਦਿਨ ਲੈ ਜੂ ਹਨਾ।
ਲੇਵਾ ਲੂਵਾ ਹਜੇ 5-4 ਦਿਨ ਸੂੰਦੀ ਨਹੀਂ ਇਹ। ਹਾਂ
ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਰੰਗ ਰੂਪ ਚੰਗਾ, ਚਮਕ ਚੰਗੀ ਆ, ਫੇਸ ਚੰਗਾ, ਥਣ ਲੇਵਾ ਚੰਗਾ।
ਬਾਕੀ ਲੇਵਾ ਲੂਵਾ ਬਹੁਤ ਆ, ਦੇ ਮਗਰੋਂ ਦੇਖ ਲੇਵਾ ਮਗਰੋਂ ਆ ਦੇਖ ਲੇਵਾ ਹਜੇ ਲੇਵਾ ਹਜੇ ਨੇ ਘੱਟੋ ਘੱਟ 6-7 ਦਿਨ ਸੂੰਦੀ ਨਹੀਂ, ਤਾਹਾਂ ਤੇ ਕਰ ਲੇਵਾ ਲਾ ਜਾਣਾ ਨੇ।
ਸਹੀ ਗੱਲ ਆ, ਆਰਡਰ ਬਾਈ ਕਮਾਲ ਦਾ। ਸਹੀ ਗੱਲ ਆ ਬਾਈ, ਸਹੀ ਆ।
25 ਲੀਟਰ ਦੀ ਦੁੱਧ ਦੀ ਗਾਰੰਟੀ ਆਪਣੀ ਦੀ।
ਠੀਕ ਆ ਬਾਈ, ਤੇ ਮੁੱਲ 66 ਹਨਾ।
ਹਾਂ ਹਾਂ ਮੁੱਲ 66।
ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ। ਇਹ ਵੀ ਲੈ ਜੂ ਜੀ 6 ਦਿਨ 7 ਦਿਨ।
ਕੀ ਰਿਕਾਰਡ ਆ ਦੁੱਧ ਦਾ ਬਾਈ
ਦੁੱਧ ਨੇ 14 ਲੀਟਰ ਦਿੱਤਾ ਜੀ। ਆ ਦੇਖ ਠੰਡੀ ਸੀਲ ਆ।
ਪਹਿਲੇ ਸੂਏ? ਅਡਰ ਬੜਾ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਅਡਰ ਬੜਾ ਚੰਗਾ, ਫੇਸ ਵੀ ਪਿਆਰਾ ਕਰਮ ਵਾਲੀ ਦਾ। ਤੇ ਕੀ ਮੁੱਲ ਕਰਿਆ ਬਾਈ ਇਹਦਾ?
ਇਹਦਾ ਮੁੱਲ ਜੀ 36,500।
36,500 ਰੁਪਏ। ਮਾਨਤਾਨ ਹੋ ਜੂ?
ਹਾਂ ਮਾਨਤਾਨ
36,500 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਚੰਗਾ, ਅਡਰ ਬਾਈ ਬਹੁਤ ਸੋਹਣਾ ਤਿਆਰ ਕਰਦੇ ਨੇ।
ਬਾਕੀ ਠੰਡੀ ਸੀਲ ਆ, ਕੋਈ ਐ ਨਹੀਂ।
ਕੱਚੀ ਕੱਚੀ ਆ ਬਾਈ। ਕੱਚੀ ਕੱਚੀ ਆ, ਉਦੋਂ ਨੂੰ ਅਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੂ।
ਹਾਂ
ਥਣ ਹਵਾਨਾ ਚੰਗਾ ਗਾ, ਬਾਕੀ ਮੁੱਲ ਵੀ ਜਾਇਜ਼ ਹੀ ਆ, 36,000 ਰੁਪਇਆ ਮਾਨਤਾਨ ਜ਼ਰੂਰ ਹੋ ਜੂਗਾ।
ਮੁੱਲ ਵੀ ਜਾਇਜ਼ ਆ।
ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।